ਕਦਰ ਕਰਨੀ ਹੈ ਤਾਂ ਜਿਉਂਦੇ ਜੀ ਕਰਿਆ ਕਰੋ, ਕਦਰ ਕਰਨੀ ਹੈ ਤਾਂ ਜਿਉਂਦੇ ਜੀ ਕਰਿਆ ਕਰੋ। ਮਰਨ ਤੋਂ ਬਾਅਦ ਤਾਂ ਪਰਾਏ ਵੀ ਰੋ ਪੈਂਦੇ ਹਨ, ਮਰਨ ਤੋਂ ਬਾਅਦ ਤਾਂ ਪਰਾਏ ਵੀ ਰੋ ਪੈਂਦੇ ਹਨ। ਅੱਜ ਜਿਸ ਵਿੱਚ ਜਾਨ ਹੈ ਤਾਂ ਨਹੀਂ ਵੇਖਦੇ ਲੋਕ, ਜਿਸ ਵਿੱਚ ਜਾਨ ਹੈ ਤਾਂ ਨਹੀਂ ਵੇਖਦੇ ਲੋਕ। ਜਦੋਂ ਰੂਹ ਨਿਕਲ ਗਈ, ਜਦੋਂ ਰੂਹ ਨਿਕਲ ਗਈ, ਨਿਕਲ ਜਾਵੇਗੀ ਤਾਂ ਕਫ਼ਨ ਚੁੱਕ ਚੁੱਕ ਕੇ, ਹਟਾ ਹਟਾ ਕੇ ਦੇਖਦੇ ਨੇ। ਜਿਸ ਨੇ ਬਹੁਤ ਸੋਹਣਾ ਲਿਖਿਆ, ਵਕਤ ਕੱਢ ਕੇ ਗੱਲਾਂ ਕਰ ਲਿਆ ਕਰੋ, ਵਕਤ ਕੱਢ ਕੇ ਗੱਲਾਂ ਕਰ ਲਿਆ ਕਰੋ। ਆਪਣਿਆਂ ਨਾਲ ਹੀ, ਆਪਣਿਆਂ ਨਾਲ ਹੀ ਜੇ ਆਪਣੇ ਹੀ ਨਾ ਰਹਿਣ ਤਾਂ ਵਕਤ ਦਾ ਕੀ ਕਰੋਗੇ? ਆਪਣਿਆਂ ਨਾਲ ਹੀ ਜੇ ਆਪਣੇ ਨਾ ਰਹਿਣ ਤਾਂ ਵਕਤ ਦਾ ਕੀ ਕਰੋਗੇ ਕਰੋਗੇ? ਗਰੂਰ ਕਿਸ ਗੱਲ ਦਾ, ਗਰੂਰ ਕਿਸ ਗੱਲ ਦਾ, ਕਿਸ ਗੱਲ ਦਾ ਸਾਹਿਬ, ਅੱਜ ਮਿੱਟੀ ਦੇ ਉੱਪਰ ਹਾਂ ਅਤੇ ਇੱਕ ਦਿਨ ਮਿੱਟੀ ਦੇ ਹੇਠਾਂ ਹੋਵਾਂਗੇ। ਅੱਜ ਮਿੱਟੀ ਦੇ ਉੱਪਰ ਹਾਂ ਤੇ ਕੱਲ੍ਹ ਨੂੰ ਮਿੱਟੀ ਦੇ ਹੇਠਾਂ ਹੋਵਾਂਗੇ। ਕਦਰ ਕਰਨੀ ਹੈ ਤਾਂ ਜਿਉਂਦੇ ਜੀ ਕਰੋ, ਕਦਰ ਕਰਨੀ ਹੈ ਤਾਂ ਜਿਉਂਦੇ ਜੀ ਕਰੋ। ਮਰਨ ਤੋਂ ਬਾਅਦ ਤਾਂ ਪਰਾਏ ਵੀ ਰੋ ਪੈਂਦੇ ਹਨ, ਮਰਨ ਤੋਂ ਬਾਅਦ ਤਾਂ ਪਰਾਏ ਵੀ ਰੋ ਪੈਂਦੇ ਹਨ। ਅੱਜ ਜਿਸਮ ਵਿੱਚ ਜਾਨ ਹੈ, ਅੱਜ ਜਿਸਮ ਵਿੱਚ ਜਾਨ ਹੈ ਤਾਂ ਨਹੀਂ ਨਹੀਂ ਤਾਂ ਨਹੀਂ ਵੇਖਦੇ ਲੋਕ, ਤਾਂ ਨਹੀਂ ਵੇਖਦੇ ਲੋਕ। ਜਦੋਂ ਰੂਹ ਨਿਕਲ ਜਾਵੇਗੀ ਤਾਂ ਕਫ਼ਨ ਹਟਾ ਹਟਾ ਕੇ ਵੇਖਣਗੇ। ਜਦੋਂ ਰੂਹ ਨਿਕਲ ਜਾਵੇਗੀ ਤਾਂ ਕਫ਼ਨ ਹਟਾ ਹਟਾ ਕੇ ਵੇਖਣਗੇ। ਕਿਸ ਨੇ ਬਹੁਤ ਸੋਹਣਾ ਲਿਖਿਆ, ਵਕਤ ਕੱਢ ਕੇ ਗੱਲਾਂ ਕਰ ਲਿਆ ਕਰੋ। ਆਪਣਿਆਂ ਨਾਲ ਜੇ ਆਪਣੇ ਹੀ ਨਾ ਰਹਿਣ ਤਾਂ ਵਕਤ ਦਾ ਕੀ ਕਰੋਗੇ? ਜੇ ਆਪਣਿਆਂ ਨਾਲ ਹੀ ਆਪਣੇ ਹੀ ਨਾ ਰਹਿਣ ਤਾਂ ਵਕਤ ਦਾ ਕੀ ਕਰੋਗੇ? ਗਰੂਰ ਕਿਸ ਗੱਲ ਦਾ ਸਾਹਿਬ, ਗਰੂਰ ਕਿਸ ਗੱਲ ਦਾ ਸਾਹਿਬ ਸਾਹਿਬ ਅੱਜ ਮਿੱਟੀ ਦੇ ਉੱਤੇ ਹਾਂ ਤੇ ਕੱਲ੍ਹ ਨੂੰ ਮਿੱਟੀ ਦੇ ਹੇਠਾਂ ਹੋਵਾਂਗੇ। ਅੱਜ ਮਿੱਟੀ ਦੇ ਉੱਤੇ ਹਾਂ ਤੇ ਕੱਲ੍ਹ ਨੂੰ ਮਿੱਟੀ ਦੇ ਹੇਠਾਂ ਹੋਵਾਂਗੇ। ਹਾਂਜੀ, ਧੰਨਵਾਦ ਜੀ।